Adolf Hitler ਦੁਨੀਆ ਦਾ ਸਭ ਤੋਂ ਵੱਡਾ ਤਾਨਾਸ਼ਾਹ, ਕਹਿੰਦੇ ਜਿਹਨੇ ਲਗਭਗ ਸੱਠ ਲੱਖ ਯਹੂਦੀਆਂ ਤੇ ਹੋਰ ਲੋਕਾਂ ਦੀ ਨਸਲਕੁਸ਼ੀ ਕੀਤੀ। ਉਹਦੇ ਤੋਂ ਬਾਅਦ ਆਪਣੀ ਹੀ ਖੁਦਕੁਸ਼ੀ ਲਈ ਕਿਵੇਂ ਕਾਰਨ ਬਣਿਆ, ਨਾਜ਼ੀ ਪਾਰਟੀ ਦੇ ਆਗੂ ਵਜੋਂ ਸੱਤਾ ਸੰਭਾਲੀ ਤੇ world war two ਦਾ ਮੁੱਖ ਕਾਰਨ ਰਿਹਾ ਅਡੋਲਫ Hitler, ਜਿਸ ਦਾ ਨਾਂ ਸੁਣ ਕੇ ਲੋਕਾਂ ਨੂੰ ਕੰਬਣੀ ਛਿੜ ਜਾਂਦੀ ਸੀ। ਇੱਕ ਵਰਕਰ ਪਾਰਟੀ ਦਾ ਨੇਤਾ ਕਿਵੇਂ ਬਣਿਆ ਨਾਜ਼ੀ ਪਾਰਟੀ ਦਾ ਨੇਤਾ ਅਤੇ ਬਣਿਆ ਦੁਨੀਆ ਦਾ ਸਭ ਤੋਂ ਵੱਡਾ ਤਾਨਾਸ਼ਾਹ।
This is the will of God. Now it is obvious why I think it is my duty to the nation to save the German people from the danger of communism.
Austria ਦੇਸ਼ ਦੇ ਹੰਗਰੀ ਵਿੱਚ ਬਰਾਨੋ ਐਮਿਨ ਨਾਂ ਦੇ ਸ਼ਹਿਰ ਵਿੱਚ ਕਹਿੰਦੇ Hitler ਦਾ ਜਨਮ ਵੀਹ ਅਪ੍ਰੈਲ ਅਠਾਰਾਂ ਸੌ ਉਨਾਨਵੇਂ ਨੂੰ ਹੋਇਆ ਤੇ ਉਹਦੇ ਬਾਅਦ ਉਹ ਸਾਲ ਉੱਨੀ ਸੌ ਦੇ ਪਹਿਲੇ ਦਹਾਕੇ ਤੱਕ ਵਿਆਨਾ ਨਾਂ ਦੇ ਸ਼ਹਿਰ ਵਿੱਚ ਹੀ ਰਿਹਾ, ਜਿੱਥੇ ਹੁੰਦਾ ਰਿਹਾ ਅਡੋਲਫ Hitler ਦਾ ਪਾਲਣ ਪੋਸ਼ਣ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ world war two. Adolf Hitler ਨੇ ਇੱਕ ਸਤੰਬਰ ਉੱਨੀ ਸੌ ਉਨਤਾਲੀ ਨੂੰ ਸਭ ਤੋਂ ਪਹਿਲਾਂ ਪੋਲੈਂਡ 'ਤੇ ਹਮਲਾ ਕਰਕੇ ਯੂਰਪ ਵਿੱਚ ਦੂਜੇ ਵਿਸ਼ਵ ਯੁੱਧ ਦੀ ਸ਼ੁਰੂਆਤ ਕੀਤੀ। ਪੂਰੇ ਵਿਸ਼ਵ ਯੁੱਧ ਦੌਰਾਨ ਫੌਜੀ ਗਤੀਵਿਧੀਆਂ ਵਿੱਚ ਸਭ ਤੋਂ ਜ਼ਿਆਦਾ ਨੇੜਿਓਂ ਸ਼ਾਮਲ ਸੀ ਅਡੋਲਫ Hitler.
Finally, under the combined attack of the Allies.
ਕਿਹਾ ਜਾਂਦਾ ਹੈ ਕਿ Hitler ਨੇ ਪਹਿਲੇ ਵਿਸ਼ਵ ਯੁੱਧ ਦੌਰਾਨ ਜਰਮਨ ਫੌਜ ਵਿੱਚ ਭੂਮਿਕਾ ਨਿਭਾਈ ਸੀ ਤੇ ਇਸ ਲਈ ਉਸ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ। ਸਾਲ ਉੱਨੀ ਸੌ ਉੱਨੀ ਵਿੱਚ ਉਹ German workers party D A P ਵਿੱਚ ਸ਼ਾਮਲ ਹੋਇਆ ਤੇ ਲਗਾਤਾਰ ਦੋ ਸਾਲ ਉਸ ਵਿੱਚ ਕੰਮ ਕੀਤਾ।
German workers party ਤੋਂ ਬਾਅਦ ਉੱਨੀ ਸੌ ਇੱਕੀ ਵਿੱਚ ਅਡੋਲਫ Hitler nazi ਪਾਰਟੀ ਦਾ ਨੇਤਾ ਨਿਯੁਕਤ ਹੋਇਆ ਤੇ ਉਸ ਦੇ ਹੱਥ ਵਿੱਚ ਸੱਤਾ ਆ ਗਈ, ਜਿਸ ਕਾਰਨ ਉਹ ਬਣਿਆ ਦੁਨੀਆ ਦਾ ਸਭ ਤੋਂ ਵੱਡਾ ਦਹਿਸ਼ਤਗਰਦ ਤੇ ਉਸ ਦੀ ਦਹਿਸ਼ਤਗਰਦੀ ਪੂਰੇ ਸੰਸਾਰ ਵਿੱਚ ਗੂੰਜਣ ਲੱਗ ਪਈ। ਅਡੋਲਫ Hitler ਜਰਮਨ ਦੇ ਨਾਲ ਲੱਗਦੇ ਦੇਸ਼ਾਂ ਉੱਤੇ ਕਬਜ਼ਾ ਕਰਕੇ ਉਹਨਾਂ ਨੂੰ ਵੀ ਜਰਮਨ ਵਿੱਚ ਸ਼ਾਮਲ ਕਰਨਾ ਚਾਹੁੰਦਾ ਸੀ, ਜਿਸ ਕਾਰਨ ਉਸ ਨੇ ਵਰਸੇਲਜ਼ ਸੰਧੀ ਦੀ ਵੀ ਪਰਵਾਹ ਨਹੀਂ ਕੀਤੀ ਤੇ ਅਠਾਰਾਂ ਸੌ ਉਨਤਾਲੀ ਵਿੱਚ ਪੋਲੈਂਡ 'ਤੇ ਹਮਲਾ ਕਰਕੇ ਦੂਜੇ ਵਿਸ਼ਵ ਯੁੱਧ ਦੀ ਸ਼ੁਰੂਆਤ ਕੀਤੀ। ਸੰਨ ਉੱਨੀ ਸੌ ਇੱਕੀ ਵਿੱਚ nazi ਪਾਰਟੀ ਦਾ ਨੇਤਾ ਬਣਨ ਤੋਂ ਬਾਅਦ ਸੰਨ ਉੱਨੀ ਸੌ ਤੇਈ ਵਿੱਚ ਅਡੋਲਫ Hitler ਨੇ ਮਿਊਨਿਖ ਵਿੱਚ ਸਰਕਾਰੀ ਸੱਤਾ ਹਥਿਆਉਣ ਦੀ ਇੱਕ ਅਸਫਲ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਾ ਹੋ ਸਕਿਆ, ਜਿਸ ਕਰਕੇ ਉਸ ਨੂੰ ਪੰਜ ਸਾਲ ਦੀ ਕੈਦ ਦੀ ਸਜ਼ਾ ਕੀਤੀ ਗਈ।
Deshalb innerlich nicht zu uns gehört.
Hitler ਦੇ ਜੀਵਨ ਬਾਰੇ ਬਾਕੀ ਦੀ ਜਾਣਕਾਰੀ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲੇਗੀ। ਸੋ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਜੋ ਜਦੋਂ ਵੀ ਵੀਡੀਓ ਅਪਲੋਡ ਹੋਵੇ ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ।